ਦੋਸਤੋ, ਆਓ ਦਿਖਾਉਂਦੇ ਹਾਂ ਸਿੱਧੂ ਬਾਈ ਦਾ ਉਹ ਕੱਟੜ ਫੈਨ ਜਿਹੜੇ ਨੇ ਸਹੁੰ ਖਾਧੀ ਸੀ ਕਿ ਜਿੰਨਾ ਸਮਾਂ ਸਿੱਧੂ ਮੂਸੇਵਾਲੇ ਦੀ ਵਾਪਸੀ ਨਹੀਂ ਹੋਵੇਗੀ, ਮੈਂ ਪੈਰ ਵਿੱਚ ਜੁੱਤੀ ਨਹੀਂ ਪਾਵਾਂਗਾ, ਅਤੇ ਖੁਦ ਸਿੱਧੂ ਮੂਸੇਵਾਲੇ ਦੇ ਬਾਪੂ ਜੀ ਨੇ ਜੁੱਤੀ ਪਵਾਈ ਹੈ ਹੁਣ ਜਦੋਂ ਛੋਟੇ ਸਿੱਧੂ ਦੀ ਵਾਪਸੀ ਹੋਈ ਹੈ। ਬਾਈ ਵੀ ਸਾਹਮਣੇ ਆ ਗਿਆ। ਹੁਣ ਬਾਈ ਨੇ ਸਾਹਮਣੇ ਆ ਕੇ ਪੂਰੀ ਗੱਲਬਾਤ ਦੱਸੀ ਹੈ, ਦੱਸਿਆ ਕਿ ਉਸ ਨੇ ਕਿਉਂ ਸਹੁੰ ਖਾਧੀ ਸੀ ਅਤੇ ਕੀ ਉਸ ਦੇ ਮਨ ਵਿੱਚ ਸੀ। ਪਰ ਦੋਸਤੋ, ਐਸੇ ਜਿਹੜੇ ਫੈਨ ਨੇ ਬਾਈ ਸਿੱਧੂ ਦੇ ਕਨੀ, ਲੱਖਾਂ ਦੀ ਗਿਣਤੀ ਵਿੱਚ ਐਸੇ ਫੈਨ ਨੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿੱਛੇ ਕੁਝ ਵੀ ਕਰ ਸਕਦੇ ਨੇ, ਅਤੇ ਉਹਨਾਂ ਵਿੱਚੋਂ ਇੱਕ ਹੈ pal samao। Pal samao ਦਾ ਵੈਸੇ ਵੀ ਬਹੁਤ ਵੱਡਾ ਨਾਮ ਹੈ ਬੋਲੀਆਂ ਦੇ ਵਿੱਚ। ਕਹਿੰਦੇ ਬਾਈ ਕੋਲੇ ਐਨੇ ਪ੍ਰੋਗਰਾਮ ਨੇ ਕਿ ਬਾਈ ਕੋਲੇ ਡੇਟਾਂ ਫ੍ਰੀ ਨਹੀਂ ਮਿਲਦੀਆਂ। ਅਤੇ ਬਾਈ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਜਦੋਂ ਆਏ ਜੁੱਤੀ ਪਵਾਉਣ ਤਾਂ ਇੱਕ ਵੱਡਾ ਪ੍ਰੋਗਰਾਮ ਵੀ ਰੱਖਿਆ ਹੋਇਆ ਸੀ, ਅਤੇ ਬਾਈ ਤੋਂ ਜਿੰਨਾ ਕੁ ਹੋ ਸਕਿਆ ਸਿੱਧੂ ਦੇ ਬਾਪੂ ਜੀ ਦਾ, ਸਿੱਧੂ ਪਰਿਵਾਰ ਦਾ ਮਾਣ ਸਨਮਾਨ ਵੀ ਕੀਤਾ ਅਤੇ ਬਾਪੂ ਜੀ ਨੂੰ ਚੈਨੀ ਵੀ ਪਾਈ। ਆਪਾਂ ਨੇ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਬਾਪੂ ਜੀ ਚਾਹੇ ਚੈਨੀ ਸੋਨੇ ਦੀ ਲੈ ਨਹੀਂ ਰਹੇ ਸੀ, ਪਰ pal samao ਨੇ ਉਹਨਾਂ ਨੂੰ ਚੈਨੀ ਪਾਈ ਜ਼ਰੂਰ, ਕਿਉਂਕਿ ਬਾਈ ਦੀ ਇੱਛਾ ਸੀ। ਤਾਂ ਦੋਸਤੋ, ਬਾਈ pal samao ਨਾਲ ਗੱਲਬਾਤ ਹੋਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ pal samao ਨੇ ਕੀ ਕਿਹਾ, ਆਓ ਸੁਣਾ ਦਿੰਦੇ ਹਾਂ।
ਪਾਲ ਜੀ, ਅੱਜ ਪੈਰਾਂ 'ਚ ਜੁੱਤੀ ਪਾਈ ਹੈ ਇੰਨੇ ਮਹੀਨਿਆਂ ਬਾਅਦ ਤੇ ਸਹੁੰ ਚੁੱਕੀ ਸੀ, ਕੀ ਕਹਿਣਾ ਅੱਜ ਆਏ?
ਮੈਨੂੰ ਅੱਜ ਬੜੀ ਖੁਸ਼ੀ ਮਹਿਸੂਸ ਹੋਈ ਹੈ ਤੇ ਅੱਜ ਬੜੀ ਰਾਹਤ ਮਿਲੀ ਹੈ ਤੇ ਮੈਂ ਕਿਸਮਤ ਵਾਲਾ ਸਮਝਦਾ ਗਾ ਵੀ ਉਹ ਇੱਕ ਪ੍ਰਣ ਲਿਆ ਸੀ ਬਹੁਤ ਵੱਡਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਹੁਤ ਨੇੜੇ ਤੋਂ ਸੁਣਿਆ। ਸੋ ਅੱਜ ਉਹ ਪ੍ਰਣ ਜਿਹੜਾ ਪੂਰਾ ਹੋਇਆ। ਬਾਪੂ ਜੀ ਬਲਕੌਰ ਸਿੰਘ ਜੀ ਤੇ ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਜੀ ਵਰਗੀਆਂ ਮਹਾਨ ਸ਼ਖਸੀਅਤਾਂ ਵੱਲੋਂ ਮੇਰੇ ਪੈਰਾਂ ਦੇ ਵਿੱਚ ਜਿਹੜੀ ਜੁੱਤੀ ਉਹ ਪਹਿਨਾਈ ਗਈ ਹੈ। ਸੋ ਮੈਂ ਦਿਲੋਂ ਮੈਨੂੰ ਖੁਸ਼ੀ ਆ, ਰੂਹ ਨੂੰ ਸਕੂਨ ਹੈ ਜੀ।
ਪਰਿਵਾਰ ਨਾਲ ਜੁੜਨ ਦੀ ਗੱਲ ਸੀ, ਸਿੱਧੂ ਦੇ ਪਿਤਾ ਨੇ ਵੀ ਕਿਹਾ ਵੀ ਤੁਹਾਡੇ ਨਾਲ ਜੁੜਨ ਵਾਲੇ ਅੱਗੇ ਤੋਂ ਜਿੰਨੇ ਵੀ ਪ੍ਰੋਗਰਾਮ ਹੋਣਗੇ।
ਹਾਂ ਬਿਲਕੁਲ, ਪਹਿਲਾਂ ਵੀ ਸਿੱਧੂ ਬਾਈ ਦੇ ਜਿਉਂਦੇ ਵੀ ਮੈਂ ਕਾਫੀ ਪਲਾਨ ਸੀ ਮੇਰਾ ਵੀ ਅਸੀਂ ਇਕੱਠੇ ਕੋਈ ਕੰਮ ਕਰਾਂਗੇ, ਕੋਈ ਤਕੜਾ ਪ੍ਰੋਜੈਕਟ ਲੈ ਕੇ ਆਵਾਂਗੇ ਹੈ। ਬਸ ਉਹ ਕੁਦਰਤੀ ਅਸੀਂ ਬਹੁਤਾ ਨਜ਼ਦੀਕੀਆਂ ਤੋਂ ਨਹੀਂ ਮਿਲ ਪਾਏ, ਥੋੜ੍ਹੇ ਸਮੇਂ ਲਈ ਮਿਲੇ ਸੀ ਤੇ ਪਰ ਹੁਣ ਬਾਪੂ ਜੀ ਹੋਰਾਂ ਨੇ ਹੱਲਾਸ਼ੇਰੀ ਦਿੱਤੀ ਹੈ। ਜੇ ਮਾਤਾ ਨਾਲ ਤਾਂ ਸਾਡਾ ਬੜਾ ਹੀ 9 ਮਾਸ ਦਾ ਰਿਸ਼ਤਾ ਤੇ ਅਸੀਂ ਇਕੱਠੇ ਹੋ ਕੇ ਇੱਕ ਆਪਣੇ ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਲਈ ਜਾਂ ਪੰਜਾਬ ਦੇ ਲਈ ਬਹੁਤ ਅੱਛੇ ਜਿਹੜੇ ਕਦਮ ਚੱਕਾਂਗੇ, ਬਹੁਤ ਅੱਛੇ ਅੱਛੇ ਪ੍ਰੋਜੈਕਟ ਕਰਨ ਬਾਰੇ ਸੋਚਾਂਗੇ।
ਤਾਂ ਦੋਸਤੋ, ਬਾਈ pal samao ਦੀ ਗੱਲਬਾਤ ਤੁਸੀਂ ਨੇ ਸੁਣੀ। ਬਾਈ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਅਜਿਹਾ ਕਰਾਂਗੇ ਜਿਸ ਦੇ ਨਾਲ ਮਾਨਸਾ ਦਾ ਨਾਮ ਉੱਚਾ ਕਰ ਸਕੀਏ। ਅਤੇ ਦੋਸਤੋ, ਬਾਪੂ ਜੀ ਨੇ ਵੀ ਗਲ ਲਗਾਇਆ ਬਾਈ ਪਾਲ ਨੂੰ, ਕਿਉਂਕਿ ਦਿਲ ਜਿੱਤ ਲਿਆ ਬਾਈ pal samao ਨੇ। ਸਿੱਧੂ ਮੂਸੇਵਾਲੇ ਦੇ ਨਾਲ pal samao ਨੇ ਕਿਹਾ ਕਿ ਥੋੜਾ ਸਮਾਂ ਪਹਿਲਾਂ ਮਿਲੇ ਸੀ, ਉਸ ਤੋਂ ਬਾਅਦ ਬਾਈ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਿਆ ਗਿਆ, ਜ਼ਿਆਦਾ ਨਜ਼ਦੀਕੀ ਤੋਂ ਬਾਈ ਦੇ ਨਾਲ ਗੱਲਬਾਤ ਨਹੀਂ ਹੋ ਸਕੀ ਸੀ। ਕਹਿੰਦਾ ਬਾਈ ਨੇ ਕਿਹਾ ਕਿ ਹੁਣ ਬਾਪੂ ਜੀ ਨਾਲ ਨੇੜਤਾ ਬਣੀ ਹੈ ਅਤੇ ਬਾਪੂ ਜੀ ਦੇ ਨਾਲ ਰਲ ਕੇ ਆਪਣੇ ਇਲਾਕੇ ਦੇ ਵਾਸਤੇ ਕੁਝ ਕਰਦੇ ਰਵਾਂਗੇ। ਤਾਂ ਦੋਸਤੋ, ਜਿਸ ਤਰ੍ਹਾਂ ਬਾਈ ਨੇ ਇੱਕ ਸਹੁੰ ਖਾਧੀ ਸੀ ਕਿ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਉਣੀ ਜਿੰਨਾ ਸਮਾਂ ਬਾਈ ਸਿੱਧੂ ਦੀ ਵਾਪਸੀ ਨਹੀਂ ਹੁੰਦੀ, ਉਹ ਸਹੁੰ ਬਾਈ ਦੀ ਪੂਰੀ ਹੋਈ ਹੈ। ਤੁਸੀਂ ਜਿਹੜੇ ਅਜਿਹੇ ਫੈਨ ਨੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਤੁਸੀਂ ਇਹ ਵੀਡੀਓ ਆਪਣੇ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ ਆਪਣੇ Jatt Babe Television ਨੂੰ। ਧੰਨਵਾਦ, ਰੱਬ ਰਾਖਾ।